ਕਿੱਦਾਂ ਹਾਲ ਚਾਲ ਠੀਕ ਠਾਕ ਹੈ ਜੀ
ਹੂੰ ਹੋਰ ਠੀਕ ਮੈਂ ਇੱਥੇ ਇਕੱਲੀ ਰਹਿੰਦੀ ਹਾਂ।
ਠੀਕ ਹੈ ਜੀ ਨਹੀਂ ਨਹੀਂ ਪਰਮਾਤਮਾ ਦਾ ਮਤਲਬ ਪਰਮਾਤਮਾ ਦਾ ਆਸਰਾ ਇਹ ਮੁੰਡੇ ਤੁਹਾਡੇ
ਤੇ ਆਡੇ ਆਇਆ ਹੋਰ
ਮੁੰਡਾ ਹੈ ਨਹੀਂ ਕੋਈ ਇਹਨਾਂ ਦਾ।
ਮੁੰਡਾ ਹੈ ਨਹੀਂ ਇਹਨਾਂ ਦੇ ਕੋਈ ਵੀ ਅੱਛਾ ਇਦਾਂ ਨਾ ਕਰੋ ਮਾਤਾ ਇਦਾਂ ਨਾ ਕਰੋ ਕੋਈ ਨਹੀਂ ਇਹਦਾ ਇਹ ਉਹ ਮਾਤਾ ਜੀ, ਇਹ ਤਾਂ ਪਰਮਾਤਮਾ ਦਾ ਭਾਣਾ ਇਹ ਤਾਂ ਆਪਾਂ ਨੂੰ ਮਿੱਠਾ ਕਰਕੇ ਮੰਨਣਾ ਹੀ ਪੈਣਾ ਹਨਾ ਇਹ ਤਾਂ ਕੋਈ ਗੱਲ ਨਹੀਂ ਇਦਾਂ ਨਾ ਕਰੋ ਤੁਸੀਂ ਸਤਿ ਸ਼੍ਰੀ ਅਕਾਲ ਮਾਤਾ ਜੀ ਕਿੱਦਾਂ ਹਾਲ ਚਾਲ
ਨਹੀਂ ਨਹੀਂ।
ਹੂੰ ਹੋਰ ਠੀਕ
ਠੀਕ ਠਾਕ ਹੈ ਜੀ ਆ ਲਓ ਪ੍ਰਸਾਦਾ ਆਇਆ ਜੀ ਤੁਹਾਡਾ
ਉਹ ਤੇਰੇ ਗਿਆ ਗੀਠੀ ਤੇ ਗੀਠੀ ਤੇ ਆ ਗੀਠੀ ਆ ਹਾਂ ਉਹ ਫੇਰ ਨੀ ਬਿੱਲੀ ਦੌੜ ਜਾਂਦੀ ਦਾ
ਉੱਧਰ ਆ ਦੋ ਠੀਕ ਹੈ ਉੱਥੇ ਰਾ ਦਿੰਦਾ ਹੈ ਜੀ ਜੀਠੀ ਤੇ ਹੈ ਰਾਤ ਦਿਨ ਰਾਤ ਦਿਨ ਠੀਕ ਹੈ ਠੀਕ ਹੈ ਜੀ
ਉਹ
ਮਾਤਾ ਕੌਣ ਇਕੱਲੇ ਰਹਿੰਦੇ ਤੁਸੀਂ ਇੱਥੇ
ਆ, ਮੇਰੀ ਕੁੜੀ ਟੂਟੋ ਮਜਾਰੇ ਆ ਤਾਂ ਮੈਂ ਮੈਂ ਉੱਥੋਂ ਲਾਇਆ ਉਹਨੇ ਖੋਰਸੀ ਖੋਰਸੀ ਲਾਇਆ
ਅੱਛਾ ਜੀ ਹੈ ਜੀ ਠੀਕ ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ ਮਾਤਾ ਕੋਈ ਨਹੀਂ ਕੋਈ ਨਹੀਂ ਤੇ ਤੁਹਾਨੂੰ
ਹਾਂ ਉਹ ਟੁੱਟੋ ਮਜਾਰੇ ਰਹਿੰਦੀ ਹੈ, ਉੱਥੇ ਮੈਂ ਰਹਿੰਦੀ ਸੀ ਫਿਰ ਮੇਰਾ ਦਿਲ ਨਹੀਂ ਲੱਗਾ ਉੱਥੇ ਬਾਹਰਲਾ ਕੁੰਡਾ ਲਾ ਦੇਣਾ ਅੰਦਰਲਾ ਲਾ ਲਾਣਾ ਬਾਹਰ ਨੇ ਨਾ ਕਿਸੇ ਨੂੰ ਬੁਲਾਉਣ ਦੇਣਾ ਨਾ ਬਾਹਰ ਮੇਰ ਮੇਰੀ ਕੁੜੀ ਵਿਆਹੀ ਆ, ਉਹਦੇ ਦੋ ਕੁੜੀਆਂ ਇੱਕ ਮੁੰਡਾ ਤਾਂ ਵਿਆਹੀ ਆ ਤਾਂ ਕੁੜੀਆਂ ਦੋ ਆ ਤਾਂ ਮੈਂ ਇੱਥੇ ਇਕੱਲੀ ਰਹਿੰਦੀ ਹਾਂ।
ਅੱਛਾ ਜੀ ਅੱਛਾ ਜੀ ਅੱਛਾ ਜੀ ਅੱਛਾ ਉਸ- ਨਹੀਂ, ਅੱਛਾ ਕੁੜੀ ਉੱਥੇ ਵਿਆਹੀ ਹੋ ਟੁੱਟੋ ਯਾਰ ਅੱਛਾ ਜੀ ਠੀਕ ਹੈ ਜੀ ਨਹੀਂ ਨਹੀਂ ਪਰਮਾਤਮਾ ਦਾ ਮਤਲਬ ਪਰਮਾਤਮਾ ਦਾ ਆਸਰਾ ਇਹ ਮੁੰਡੇ ਤੁਹਾਡੇ
ਤੇ ਆਡੇ ਆਇਆ ਹੋਰ
ਮੁੰਡਾ ਹੈ ਨਹੀਂ ਕੋਈ ਇਹਨਾਂ ਦਾ।
ਮੁੰਡਾ ਹੈ ਨਹੀਂ ਇਹਨਾਂ ਦੇ ਕੋਈ ਵੀ ਅੱਛਾ ਜੀ ਅੱਛਾ ਜੀ ਇਹਨਾਂ ਇਹਨਾਂ ਨੂੰ ਹੁਣ ਕੀ ਦਿੱਕਤ ਕੀ ਹੈ ਭਾਜੀ ਇਹਨਾਂ ਨੂੰ
ਨਹੀਂ ਨਹੀਂ। ਇਕੱਲੀ ਕੁੜੀ ਆ ਬਸ ਇੱਕ ਟੋਟੋ ਮਰੇ ਦਿੱਕਤ ਭਾਜੀ ਇਹਨਾਂ ਨੂੰ ਰੋਟੀ ਪਾਣੀ ਦੀ ਦਿੱਕਤ ਆ ਹੋਰ ਕੀ ਆ ਹੋਰ ਕੋਲ ਕੋਈ ਹੈ ਨਹੀਂ ਇਹਨਾਂ ਦੇ।
ਅੱਛਾ
ਤੁਸੀਂ ਦੇ
ਉਹਦਾ ਵੀ ਸਿਆਣੇ ਹੋ ਗਏ ਹੋ ਨਾ ਕਾਫੀ ਇਹ ਬਜ਼ੁਰਗ ਬਾਪੂ
ਹਾਂਜੀ ਹੂੰ। ਉਹਨਾਂ ਦਾ ਦੇਹਾਂਤ ਹੋ ਗਿਆ।
ਉਹ ਚਲ ਗਿਆ
ਕਿੰਨਾ ਕੁ ਚਿਰ ਹੋ ਗਿਆ ਜੀ
ਮੇਰੇ ਖਿਆਲ ਨਾਲ ਹੋਈ ਹੋਣੇ ਚਾਰ ਪੰਜ ਸਾਲ ਦੇ ਕਰੀਬ।
ਅੱਛਾ 4-5 ਸਾਲ ਹੋ ਗਏ
ਮੈਂ ਨਾ ਖੋਲ
ਨਹੀਂ ਨਹੀਂ ਬਸ ਮਾਤਾ ਜੀ ਬਸ ਕੋਈ ਨਹੀਂ ਇਦਾਂ ਨਾ ਕਰੋ ਮਾਤਾ ਇਦਾਂ ਨਾ ਕਰੋ ਕੋਈ ਨਹੀਂ ਇਹਦਾ ਇਹ ਉਹ ਮਾਤਾ ਜੀ ਇਹ ਤਾਂ ਪਰਮਾਤਮਾ ਦਾ ਭਾਣਾ ਇਹ ਤਾਂ ਆਪਾਂ ਨੂੰ ਮਿੱਠਾ ਕਰਕੇ ਮੰਨਣਾ ਹੀ ਪੈਣਾ ਹਨਾ ਇਹ ਤਾਂ ਕੋਈ ਗੱਲ ਨਹੀਂ ਇਦਾਂ ਨਾ ਕਰੋ ਤੁਸੀਂ ਇਦਾਂ ਨਾ ਕਰੋ ਮਾਤਾ ਕੋਈ ਗੱਲ ਨਹੀਂ
ਮੁੰਡਾ ਹੁੰਦਾ ਫੇਰ ਮੈਨੂੰ ਧੱਕੇ ਖਾਣੇ ਧੱਕੇ ਹੀ ਆ ਮੈਨੂੰ ਪਿੰਡ
ਕੋਈ ਨਹੀਂ ਮਾਤਾ ਸਾ- ਅਸੀਂ ਮੁੰਡੇ ਹੀ ਆ ਤੁਹਾਡੇ ਸਾਰੇ ਅਸੀਂ ਸਾਰੇ ਤੁਹਾਡੇ ਮੁੰਡੇ ਹੀ ਆ ਹਾਂ ਇਦਾਂ ਕਾਹਦੇ ਕਰਦੇ ਸੀ ਦੱਸੋ ਕਿਸੇ ਹੋਰ ਚੀਜ਼ ਦੀ ਲੋੜ ਹੈਗੀ ਕਿਸੇ ਦੀ ਮਾਤਾ ਹੋਰ ਕਿਸੇ ਚੀਜ਼ ਦੀ ਲੋੜ ਹੈਗੀ ਆ ਦੱਸ ਦਿਓ ਜੇ ਕੋਈ ਚਾਹੀਦਾ ਹੋਰ ਤਾਂ ਚਾਹੀਦਾ ਦੱਸ ਦਿਓ
ਪੈਸੇ ਨਹੀਂ ਦੇ ਥੋੜ੍ਹੀਆਂ ਨਾਲੇ ਜੁੱਤੀ ਲਿਆਉਣੀ ਆਏ ਆ
ਕੋਈ ਨਹੀਂ ਦੇਣੇ ਉਹ ਵੀ ਦੇਣੇ ਠੀਕ ਹੈ ਕੋਈ ਨਹੀਂ ਦੇਣੇ ਮਾਤਾ ਹੈ ਜੁੱਤੀ ਲਿਆਉਣੀ ਆ ਕ- ਇਹ ਕਹਿੰਦੇ ਤੂੰ ਉਹਨਾਂ ਰੂਟ ਤੇ ਇੱਕ ਇੱਕ ਜੁੱਤੀ ਲਿਆ ਦੇ ਮਾਤਾ ਨੂੰ ਹੈ ਆ ਲਓ ਮਾਤਾ ਜੀ
ਹਾਂਜੀ ਮੈਂ ਲਿਆ ਦੂੰ ਕੱਲ੍ਹ।
ਹਮ।
ਆ ਜੀ ਰੱਖੋ।
ਮੈਂ ਰਹਿਣਾ
ਆਹ, ਕੋਈ ਨਹੀਂ ਦੇ ਦਵਾਈ ਦੂਈ ਵੀ ਕੋਈ ਚਾਹੀਦੀ ਹੁੰਦੀ ਹੈ ਨਾ ਇਹਨਾਂ ਨੂੰ ਮੁੰਡਿਆਂ ਨੂੰ ਦੱਸ ਦਿਆ ਕਰੋ ਦਵਾਈ ਵੀ ਲਿਆ ਦਿਆ ਕਰੂਗਾ ਠੀਕ ਹੈ? ਕੋਈ ਦਵਾਈ ਦੀ ਲੋੜ ਹੁੰਦੀ ਦੱਸ ਦਿਓ ਡਾਕਟਰ ਭੇਜ ਦੇਵਾਂਗੇ ਇੱਥੇ ਦੇਖ ਕੇ ਤੁਹਾਨੂੰ ਦਵਾਈ ਵੀ ਦੇ ਦੂਗਾ। ਹਾਂਜੀ ਹਾਂਜੀ ਕੋਈ ਨਹੀਂ ਠੀਕ।
ਪਰੇ ਨੂੰ ਐਨ
ਦੇਖ ਕੇ ਤਾਂ ਭਾਈ ਜੀ ਕੀ ਗੱਲ ਹੋਈ?
ਮੇਰੀ ਲੱਤ ਟੁੱਟ ਗਈ ਓ।
ਅੱਛਾ ਲੱਤ ਟੁੱਟ ਗਈ ਉਹ?
ਹਾਂ ਵਿਆਹ ਸੀ ਉੱਥੇ।
ਅੱਛਾ ਜੀ।
ਉੱਥੇ ਗੁੱਟ ਵੀ ਟੁੱਟਾ। ਹਾਂ ਹਾਂ ਹਾਂ
ਅੱਛਾ ਜੀ। ਅੱਛਾ ਗੁੱਟ ਵੀ ਟੁੱਟ ਗਿਆ। ਹੂੰ।
ਏਦਾਂ। ਹਮ। ਕੋਠਾ ਬਣਾ ਕੇ ਚਲੇ ਗਈ ਮੈਂ।
ਮਾਤਾ ਦਾ ਬੋਲ ਕਿੱਥੇ ਰੱਖਿਆ? ਬਾਹਰਲਾ ਨੀਲਾ ਆ।
ਬਾਹਰ ਆ
ਠੀਕ ਹੈ। ਹਾਂਜੀ ਮਾਤਾ ਕਹਿੰਦੀ ਵੀ ਮੈਂ ਨਵੇਂ ਡੱਬੇ ਦੇ ਵਿੱਚ ਪ੍ਰਸ਼ਾਦਾ ਲੈਣਾ ਆ
ਆ ਆ ਡੱਬਾ ਕੱਲ ਦਾਲ ਵੀ ਨਹੀਂ ਬਚੀ ਰੋਟੀ ਹਾਂ ਆਇਆ ਗਿਆ ਨਹੀਂ।
ਠੀਕ ਅੱਛਾ ਉਹ ਟੁੱਟਿਆ ਇਹਦਾ।
ਹੋਰ ਮੈਂ ਨਾ ਕੋਟੀ ਮੈਂ ਹਾਂ ਦਾਦਾ ਦਾ ਧਿਆਨ ਚਾਹ ਕਰ ਦਿੰਦੇ।
ਠੀਕ
ਹਾਂ ਬਣਾ ਕੇ ਚਲ ਗਿਆ ਮੋਰ
ਹੈ
ਓਏ
ਇਹ ਅੱਛਾ ਇਹ ਬਾਪੂ ਨੇ ਘਰ ਬਣਾ ਲਿਆ ਸੀ ਮਾਤਾ ਜੀ ਇਹ?
ਹਾਂ?
ਇਹ ਘਰ ਮਾ ਬਾਪੂ ਨੇ ਬਣਾ ਲਿਆ ਸੀ ਬਾਪੂ ਨੇ ਹੁੰਦੇ ਬਣਨ ਵਾਲੇ ਬਣ ਗਿਆ ਸੀ।
ਜਾਂ ਮੇਰਾ ਇਹ, ਮੈਂ ਉੱਥੇ ਸੀ।
ਅੱਛਾ।
ਉਹਨੇ ਫਿਰ ਬਣਾਇਆ ਤੇ ਪਰਾਉਣਾ ਕੋਟੀ ਦੇ।
ਅੱਛਾ ਜੀ। ਕੁਰਸੀ ਲੈਣੀ ਹੈ?
ਮੈਂ ਮੈਂ ਆਈਟਾ ਕਰਦੇ।
ਦੂਜੇ ਦੂਜੇ ਆ ਇੱਟਾਂ ਤੱਕ ਕੁਰਸੀ ਕਰਦੇ ਬਦਲੇ ਮਤਲਬ ਚਲੋ ਠੀਕ ਹੈ ਮਾਤਾ ਜੀ ਕਰੋ ਤੁਸੀਂ ਆਰਾਮ ਚੱਲੀਏ।
ਹਾਂ ਹਾਂ।